ਤਿੰਨ ਫਰਵਰੀ ਦੀ ਰਾਤ ਕਰੀਬ ਗਿਆਰਾਂ ਵਜੇ ਰਾਜਗੁਰੂ ਨਗਰ ਲੁਧਿਆਣਾ ਦੇ ਜੇ ਬਲਾਕ ਦੇ ਵਿੱਚ ਰੁਪਿੰਦਰ ਸਿੰਘ ਸੇਤੀਆ, ਸਹਿਦੀਪ ਸਿੰਘ ਜਿਸ ਦੇ ਨਾਲ ਕਿਸੇ ਕੰਮ ਦੇ ਲਈ ਆਏ ਹੋਏ ਸਨ ਤੇ ਉਦੋਂ ਹੀ ਅਚਾਨਕ ਇੱਕ ਅਣਪਛਾਤੇ ਨੰਬਰ ਦੀ ਕਾਰ ਆਉਂਦੀ ਹੈ ਤੇ ਉਸ ਦੇ ਵਿੱਚ ਸਵਾਰ ਲੋਕਾਂ ਦੇ ਵੱਲੋਂ ਗੋਲੀ ਚਲਾ ਦਿੱਤੀ ਗਈ ਹੈ। ਗੋਲੀ ਲੱਗਣ ਦੇ ਨਾਲ ਇੱਕ ਜ਼ੋਰਦਾਰ ਧਮਾਕੇ ਹੋਣ ਦੀ ਆਵਾਜ਼ ਆਉਂਦੀ ਹੈ। ਜਦ ਉਹਨਾਂ ਆਪਣੀ ਗੱਡੀ ਦੇ ਵਿੱਚੋਂ ਬਾਹਰ ਨਿਕਲ ਕੇ ਧਮਾਕੇ ਬਾਰੇ ਜਾਣਨਾ ਚਾਹਿਆ ਕਿ ਗੋਲੀ ਦਾ ਖੋਲ ਡਿੱਗਿਆ ਹੋਇਆ ਸੀ। ਉਹਨਾਂ ਵੱਲੋਂ ਤੁਰੰਤ ਇਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ ਹੈ। ਪੀਸੀਆਰ ਦਸਤਾ ਮੌਕੇ ਤੇ ਪਹੁੰਚਿਆ। ਗੋਲੀ ਚੱਲਣ ਦੇ ਮਾਮਲੇ ਦੇ ਵਿੱਚ ਕੋਈ ਕਾਰਵਾਈ ਨਾ ਕੀਤੇ ਜਾਣ ਕਾਰਨ ਹੁਣ ਪੀੜਤ ਰੁਪਿੰਦਰ ਸਿੰਘ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਕੇ ਪੁਲਿਸ ਤੇ ਗੰਭੀਰ ਇਲਜ਼ਾਮ ਲਗਾਏ ਗਏ ਨੇ ਤੇ ਕਿਹਾ ਗਿਆ ਕਿ ਗੋਲੀ ਚਲਾਉਣ ਵਾਲਿਆਂ ਨੂੰ ਬਚਾਇਆ ਜਾ ਰਿਹਾ। ਤੇ ਜਦ ਥਾਣਾ ਮੁਖੀ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦਾ ਕਹਿਣਾ ਹੈ ਕਿ ਮਾਮਲੇ ਦੇ ਵਿੱਚ ਜਾਂਚ ਕੀਤੀ ਜਾ ਰਹੀ ਹੈ।
ਬਿਲਕੁਲ ਠੀਕ ਹੈ, ਤੁਸੀਂ ਸੁਣਾਓ?
ਆਲ ਵੈਲ। ਭਰਾ ਦਾ ਕੀ ਹਾਲ ਹੈ?
ਅੱਛਾ, ਸੌਰੀ, ਮੈਂ ਦੋ ਤਿੰਨ ਦਿਨ ਥੋੜਾ ਜਿਹਾ ਉਹ ਰਿਹਾ, ਟਾਈਫਾਈਡ ਜਿਹਾ ਹੋ ਗਿਆ ਸੀ।
ਓਹੋ, ਹੁਣ ਹੁਣ ਠੀਕ ਹੋ?
ਹਾਂਜੀ।
ਮੈਂ ਤਾਂ ਮੈਂ ਉਸ ਪੁੱਛਿਆ ਤੁਹਾਡੇ ਕੋਲ ਕਿ ਕੀ ਹਾਲ ਚਾਲ ਹੈ, ਤੁਸੀਂ ਹਸਪੀਟਲ ਕੀ ਸਭ ਸੁੱਖ ਹੈਗਾ?
ਹਾਂਜੀ ਹਾਂਜੀ। ਹਾਂ, ਮੈਂ ਉਹ ਥੋੜਾ ਜਿਹਾ ਨਾ, ਉਹ ਤੁਹਾਨੂੰ ਪਤਾ, ਉਹ ਦੂਜੀ ਮੈਡੀਸਨ ਜੀ ਦਿੱਤੀ ਹੁੰਦੀ ਨਾ।
ਅੱਛਾ ਅੱਛਾ।
ਸੋ ਫੋਨ ਕਰਦੇ ਕੋਲ ਸੀ। ਹਾਂਜੀ ਹਾਂਜੀ। ਅੱਛਾ ਭਾਜੀ, ਉਹ ਚ ਮੈਂ ਤੁਹਾਨੂੰ ਦੱਸਾਂ, ਉਹੀ ਡੰਪ ਆਪਾਂ ਚੱਕ ਲਿਆ ਹੈਗਾ।
ਹਾਂ।
ਉਹ ਸਟੱਡੀ ਕਰ ਰਹੇ ਹੈਗੇ।
ਹਾਂ।
ਠੀਕ ਹੈ, F I R I think ਦੇ ਦਿੱਤੀ ਹੋਈ ਹੈਗੀ ਹੈ।
ਐਫ ਆਈ ਆਰ ਦੇਤੀ ਹੈ?
ਮੈਂ ਸੁਖਜਿੰਦਰ ਹਾਂ ਹਾਂ, ਮੈਂ ਅੱਜ ਹੀ ਆਇਆ ਥਾਣੇ।
ਕਦ? ਅੱਛਾ।
ਉਹ ਮੈਂ ਸੁਖਜਿੰਦਰ ਨੂੰ ਪੁੱਛ ਰਿਹਾ ਹੈਗਾ।
ਹਾਂ, ਮੇਰੀ ਸੁਖਜਿੰਦਰ ਨਾਲ ਗੱਲ ਹੋਈ ਸੀ, ਉਹ ਕਹਿੰਦਾ ਜੀ ਨਹੀਂ ਦਿੱਤੀ ਅਸੀਂ ਐਫ ਆਈ ਆਰ।
ਹਾਂ ਹਾਂ। ਤੇ ਮੈਂ ਉਹਨੂੰ ਕਹਿ ਦਿੱਤਾ ਸੀ ਦੇਣ ਲਈ, ਮੈਂ ਪੁੱਛਦਾ ਹੈਗਾ।
ਤੁਸੀਂ ਪੁੱਛੋ ਜਰਾ ਉਹਨਾਂ ਹਾਂ ਹਾਂ, ਪਲੀਜ਼ ਚੈੱਕ ਕਰਕੇ ਮੈਨੂੰ ਦੱਸੋ ਵੀ ਔਰ F I R the number ਕੀ ਹੈਗਾ, ਦੱਸ ਦਿਓ।
ਮੈਂ ਜਸਟ ਆਇਆ ਹੈਗਾ। ਹਾਂ, ਮੈਂ ਦੱਸਦਾ ਤੁਹਾਨੂੰ।
ਓਕੇ। ਇਹ ਕਾਨਫਰੰਸ ਇਸ ਵਾਸਤੇ ਰੱਖੀ ਗਈ ਹੈ ਕਿ ਤਿੰਨ ਫਰਵਰੀ ਨੂੰ ਸਾਡੇ ਸੰਸਥਾ ਦੇ ਸੀਨੀਅਰ ਆਗੂ ਸਰਦਾਰ ਰੁਪਿੰਦਰ ਸਿੰਘ ਸੇਤੀਆ, ਜੋ ਚੰਡੀਗੜ੍ਹ ਦੇ ਹਿਊਮਨ ਰਾਈਟਸ ਦੇ ਚੇਅਰਮੈਨ ਨੇ, ਪਲੱਸ ਮੇਰੇ ਬੇਟੇ ਸਰਦਾਰ ਸਹਿਦੀਪ ਸਿੰਘ ਜੁਨੇਜਾ, ਜੋ ਯੂਥ ਦੇ ਮੈਂਬਰ ਨੇ ਪੰਜਾਬ ਦੇ ਲੁਧਿਆਣਾ ਦੇ, ਇਹਨਾਂ ਦੇ ਤਿੰਨ ਫਰਵਰੀ ਨੂੰ ਇਹਨਾਂ ਉੱਤੇ ਜਾਨਲੇਵਾ ਹਮਲਾ ਹੋਇਆ, ਜਿਹਦੀ ਕੋਈ ਕਾਰਵਾਈ ਅਜੇ ਤੱਕ ਪੁਲਿਸ ਨੇ ਨਹੀਂ ਕੀਤੀ। ਤੇ ਅਸੀਂ ਚਾਹੁੰਦੇ ਹਾਂ ਕਿ ਪੁਲਿਸ, ਅਸੀਂ ਸੋਸ਼ਲ ਵਰਕਰ ਹਾਂ, ਸੋਸ਼ਲ ਕਾਜ਼ ਕਰਦੇ ਹਾਂ, ਜਿਹਦੇ ਹੋ ਸਕਦਾ ਹੈ ਸਾਡੇ ਕੁਝ ਦੁਸ਼ਮਣ ਹੋਣ, ਸਾਡੇ ਕੋਲ ਚਾਹਣ ਵਾਲੇ ਹੋਣ, ਤੇ ਪੁਲਿਸ ਇਹਦੀ ਤਹਿ ਤੇ ਜਾ ਕੇ ਇਹਦੇ ਉੱਤੇ ਐਫ ਆਈ ਆਰ ਕਰੇ, ਹੋਰ ਜਿਨ੍ਹਾਂ ਨੇ ਫਾਇਰਿੰਗ ਕੀਤੀ ਉਹਨੂੰ ਗ੍ਰਿਫਤਾਰ ਕੀਤਾ ਜਾਵੇ।
ਤੁਹਾਨੂੰ ਕੋਈ ਸ਼ੱਕ ਹੈ ਸਰ ਕਿਸੇ ਤੇ ਇਸ ਮਾਮਲੇ?
ਅਸੀਂ ਤੇ ਕਿਸੇ ਦਾ ਕਿਸੇ ਦੁਸ਼ਮਣ ਹੈ ਨਹੀਂ। ਅਸੀਂ ਤੇ ਕਿਸੇ ਦਾ ਮ- ਚ- ਕੰਮ ਕਰਦੇ ਤਾਂ ਸੋਚ ਕੇ ਨਹੀਂ ਕਰਦੇ ਕਿ ਅਸੀਂ ਕਿਸੇ ਦਾ ਮਾੜਾ ਕਰ ਰਹੇ ਹਾਂ। ਅਸੀਂ ਅੱਛੇ ਕੰਮ ਵਾਸਤੇ ਜਾਂਦੇ ਹਾਂ। ਹੁਣ ਸਾਡਾ ਕੋਈ ਦੁਸ਼ਮਣ ਪਿੱਛੇ ਬੈਕ ਆਫ the mind ਹੋਏ ਜਾਂ ਬਣ ਜਾਏ ਤਾਂ ਸਾਨੂੰ ਪਤਾ, ਇਹਦੀ ਕੋਈ ਜਾਣਕਾਰੀ ਨਹੀਂ ਹੈਗੀ।
ਇਹਦੀ ਕੋਈ ਸੀਸੀਟੀਵੀ ਫੁਟੇਜ ਵਗੈਰਾ ਵੀ ਸਾਹਮਣੇ ਆਈ ਹੈ?
ਸੀਸੀ ਫੁਟੇਜ ਰਿਪੋਰਟ ਪੁਲਿਸ ਨੇ ਐਕਵਾਇਰ ਕੀਤੀ ਹੈ, ਲੇਕਿਨ ਅਸੀਂ ਆਪਣੇ ਲੈਵਲ ਤੇ ਵੀ ਉਸ ਜਗ੍ਹਾ ਦੀ ਐਕੁਆਇਸ਼ਨ ਦਿੱਤੀ ਹੈ। ਜਿਹੜਾ ਟਾਈਮ ਸਾਡਾ ਸੀ, ਉਸ ਟਾਈਮ ਤੇ ਜਿਸ ਦੁਕਾਨ ਦੇ ਬਾਹਰ ਸਾਡੀ ਗੱਡੀ ਖੜੀ ਸੀ, ਉਹ ਫੁਟੇਜ ਉੱਥੋਂ ਡਿਲੀਟਡ ਹੈ।
ਇਹ ਕਿੰਨੀ ਤਰੀਕ ਦਾ ਮਾਮਲਾ ਸੀ?
ਇਹ ਤਿੰਨ ਫਰਵਰੀ ਦਾ ਮਾਮਲਾ ਹੈ।
ਸਰ, ਜਦੋਂ ਇਹ ਫਾਇਰਿੰਗ ਹੋਈ, ਤੁਸੀਂ ਇਸ ਦੀ ਇੰਟੀਮੇਸ਼ਨ ਪੁਲਿਸ ਨੂੰ ਵਗੈਰਾ ਦਿੱਤੀ?
ਉਸੇ ਮੌਕੇ ਤੇ ਹੀ ਪੁਲਿਸ ਐਸਐਚਓ ਸਾਹਿਬ ਦੀ ਟੀਮ ਲੈ ਕੇ ਪਹੁੰਚ ਗਏ ਸੀ ਰਾਤੀ ਸਾਢੇ ਦਸ ਗਿਆਰਾਂ ਵਜੇ ਦੇ ਆਸ-ਪਾਸ
ਜੀ।
ਜੀ।
ਔਰ ਉਹਨਾਂ ਆਪਣੀ ਜੋ ਇਨਕੁਆਇਰੀ ਕਰਨੀ ਸੀ, ਉਹ ਦਿੱਤੀ।
ਉਸ ਤੋਂ ਬਾਅਦ ਤੁਸੀਂ ਪੁਲਿਸ ਤੋਂ ਨਾ ਕਨਫਰਮੇਸ਼ਨ ਲੈਣ ਦੀ ਕੋਸ਼ਿਸ਼ ਕੀਤੀ?
ਅਸੀਂ ਪੁਲਿਸ ਨਾਲ ਰੈਗੂਲਰ ਟੱਚ ਵਿੱਚ ਹੈਗੇ ਆ, ਰੈਗੂਲਰ ਟੱਚ ਵਿੱਚ ਹੈਗੇ ਆ। ਉਹ ਕਹਿੰਦੇ ਜੀ ਅਸੀਂ ਇਨਕੁਆਇਰੀ ਕਰ ਰਹੇ ਹਾਂ, ਅਸੀਂ ਡੰਪ ਮੰਗਾਇਆ ਵੇ, ਐਕਸਕਿਊਜ਼ ਦੇ। ਅਸੀਂ ਉਹਨਾਂ ਨੂੰ ਕਿਹਾ ਸੀ ਪਰਚਾ ਅਣਪਛਾਤੇ ਤੋਂ ਪਰਚਾ ਦਰਜ ਕਰੋ, ਉਸ ਤੋਂ ਬਾਅਦ ਤੁਸੀਂ ਆਪਣੀ ਇਨਕੁਆਇਰੀ ਕਰਦੇ ਰਹੋ।
ਹਾਲੇ ਤੱਕ ਪਰਚਾ ਦਰਜ ਨਹੀਂ ਹੋਇਆ?
ਅੱਜ ਤੱਕ ਪਰਚਾ ਦਰਜ ਨਹੀਂ ਹੋਇਆ।
ਤੁਸੀਂ ਕਿਸੇ ਆਲਾ ਅਧਿਕਾਰੀ ਨੂੰ ਮਿਲੇ ਜੀ, ਉੱਚ ਅਧਿਕਾਰੀ ਕਿਸੇ?
ਅਸੀਂ ਪਹਿਲੇ ਐਸਐਚਓ ਸਾਹਿਬ, ਫਿਰ ਡੀਐਸਪੀ ਸਾਹਿਬ ਦੀ ਨੌਲੇਜ 'ਚ ਗੱਲ ਆਈ, ਏਸੀਪੀ ਸਾਹਿਬ ਦੇ ਨੌਲੇਜ ਵਿੱਚ। ਹੁਣ ਉਹਨਾਂ ਨੇ ਜਦ ਸਾਨੂੰ ਕਿਹਾ, ਲੇਕਿਨ ਉਹਨੂੰ ਦੋ ਦਿਨ ਹੋ ਗਏ, ਨਹੀਂ ਹੋਏ, ਕੋਈ ਕਾਰਵਾਈ ਨਹੀਂ ਹੋ ਰਹੀ ਉੱਥੋਂ। ਹੁਣ ਅਸੀਂ ਸੋਚਦੇ ਸੀ ਕਿ ਪ੍ਰੈਸ ਕਾਨਫਰੰਸ ਕਰਕੇ ਅਸੀਂ ਸੀਪੀ ਸਾਹਿਬ ਦੇ ਸਾਹਮਣੇ ਪੇਸ਼ ਹੋ ਕੇ ਉਹਨਾਂ ਨੂੰ ਆਪਣੀ ਗੱਲ ਕਹੀਏ।
ਹਮਲਾ ਕਰਨ ਵਾਲੇ ਕਿੰਨੇ ਕੁ ਪਰਸਨ ਸੀਗੇ?
ਇਹ ਆਇਡੈਂਟੀਫਾਈ ਨਹੀਂ ਕਰ ਪਾ ਰਹੇ ਕਿਉਂਕਿ ਅਸੀਂ ਆਪਣੀ ਗੱਡੀ 'ਚ ਬੈਠੇ ਸੀ ਤੇ ਗੱਡੀ ਦੇ ਬਿਲਕੁਲ ਸ਼ੀਸ਼ੇ ਨੂੰ ਤੋੜਦੀ ਹੋਈ ਹੋਈ ਬੁਲਟ ਗਈ ਹੈ।
ਕਿੰਨੀ ਬੁਲਟ ਅਹ ਗੋਲੀ ਕਿੰਨੀ ਚੱਲੀ ਜੀ?
ਜੋ ਜੋ ਦੱਸਿਆ ਗਿਆ ਐਸਐਚਓ ਸਾਹਿਬ ਨੇ, ਉਹ ਪੰਤਾਲੀ ਬੋਰ ਦੀ ਸੀ।
ਫਾਇਰ
ਕਿੰਨੀ ਗੋਲੀਆਂ ਚੱਲੀ ਜੀ?
ਇੱਕ ਇੱਕੋ ਇੱਕੋ ਗੋਲੀ ਚੱਲੀ ਹੈ।
ਇੱਕ ਸੀ ਜਾਂ ਦੋ?
ਇੱਕੋ ਫਾਇਰ ਪ੍ਰਸ਼ਾਸਨ ਤੇ।
ਅਸੀਂ ਮੰਗ ਕਰਦੇ ਹਾਂ ਜੀ, ਕੋਈ ਵੀ ਐਸੀ ਐਕਟੀਵਿਟੀ ਜੋ ਅਸਲਾਹ ਰੱਖਦਾ ਹੈ, ਉਹ ਰਿਸਪੌਂਸਿਬਲ ਬੰਦੇ ਨੂੰ ਦਿੱਤਾ ਜਾਵੇ, ਇਰਰਿਸਪੌਂਸਿਬਲ ਬੰਦੇ ਨੂੰ ਅਸਲਾ ਨਹੀਂ ਦੇਣਾ ਚਾਹੀਦਾ। ਪਹਿਲੀ ਗੱਲ, ਅਗਰ ਇਹ ਜਾਨਲੇਵਾ ਕੱਲ ਗੋਲੀ ਲੱਗ ਜਾਂਦੀ, who would have been held responsible? Third, ਜਿਹੜੀ ਵੀ ਜ- ਪੁਲਿਸ ਐਵੇਂ ਜਿਹੇ ਕੇਸਿਸ ਹੁੰਦੀ ਹੈ, ਛੋਟੀ ਹਰਕਤ, ਇੱਕ ਛੋਟੀ ਐਕਟੀਵਿਟੀ ਨਹੀਂ ਹੈ, ਛੋਟਾ ਕਾਂਡ ਨਹੀਂ ਹੈ। Police should react with a mature behaviour. Police ਅਜੇ ਕੋਈ ਮੈਚੁਰਿਟੀ ਨਾਲ ਇਹਨੂੰ ਹੈਂਡਲਿੰਗ ਨਹੀਂ ਕਰ ਰਹੀ ਹੈ।
ਇੱਕ ਤੁਸੀਂ ਸਮਾਜ ਸੇਵਾ ਕਰਦੇ ਹੋ, ਲੋਕਾਂ ਦੇ ਅਹ, ਮਤਲਬ ਹੈਲਪ ਲਈ ਹਰ ਟਾਈਮ ਅੱਗੇ ਰਹਿੰਦਾ।
ਹਾਂ, ਹਾਂਜੀ,
ਅਗਰ ਤੁਹਾਡੇ ਨਾਲ ਇੱਦਾਂ ਆਮ ਪਬਲਿਕ ਨਾਲ ਕੀ ਹੋਊਗਾ?
ਤੁਸੀਂ ਸਮਝ ਸਕਦੇ ਹੋ ਕਿ ਪਬਲਿਕ ਕਿੰਨੀ ਸਿਕਿਉਰ ਹੈਗੀ ਹੈ। ਅਗਰ ਸਾਡੇ ਨਾਲ ਇਹ ਹਾਲ ਹੈ ਤਾਂ ਪਬਲਿਕ ਕਿੰਨੀ ਸਿਕਿਉਰ ਹੈ। ਔਰ ਅਸੀਂ ਸਾਰੇ ਜਨਤਾ ਦੇ ਬੰਦੇ ਆ, ਵਿੱਚ ਵਿਚਰਦੇ ਆ, ਕਿਤਨੀ ਸਿਕਿਉਰ ਹੈ, ਕਿੰਨੀ ਸੁਣੀ ਜਾਂਦੀ ਹੈ ਇੱਕ ਆਮ ਬੰਦੇ ਦੀ, ਹਰ ਮਹਿਕਮੇ ਵਿੱਚ ਇੱਕ ਆਮ ਬੰਦੇ ਦੀ ਕਿੰਨੀ ਅਹਿਮੀਅਤ ਹੈ, ਅਸੀਂ ਸਾਰੇ ਜਾਣਦੇ ਹਾਂ।
ਅਗਲਾ ਕਦਮ ਕੀ ਹੋਊਗਾ ਜੀ ਇਸ ਮਾਮਲੇ 'ਚ?
ਅਗਲਾ ਕਦਮ ਅਸੀਂ ਸੀਪੀ ਸਾਹਿਬ ਨੂੰ ਮਿਲਾਂਗੇ, ਨਹੀਂ ਤਾਂ ਹਾਈ ਕੋਰਟ ਜਾ ਕੇ ਦਰਖਾਸਤ ਦਾਂਗੇ, ਐਪਲੀਕੇਸ਼ਨ ਫਾਈਲ ਕਰਾਂਗੇ।